ਸਾਰੇ ਮੇਰੇ ਭੈਣ ਭਰਾਵਾਂ ਨੂੰ ਅੱਜ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਹੋਲੀ ਦਾ ਤਿਉਹਾਰ ਮਨਾ ਰਹੇ ਆ ਜੀ ਅਸੀਂ ਸਾਰੇ ਰਲ ਕੇ। ਮੇਰਾ you tube ਪਰਿਵਾਰ ਜਿਹੜਾ ਹੈਗਾ, ਉਹਨਾਂ ਨੂੰ ਮੈਂ ਹੁਣ ਇਹ ਸਾਰੀ ਵੀਡੀਓ ਦਿਖਾਊਂਗਾ ਜੀ। ਪਹਿਲਾਂ ਤਾਂ ਆਪਣੇ ਪਰਿਵਾਰ ਵਾਲੇ ਕੀ ਕਰਦੇ, ਇਹਨਾਂ ਨੂੰ ਦਿਖਾਵਾਂ ਤੁਹਾਨੂੰ। ਤੇ ਆਹ ਕੈਮਰਾ ਆ, ਦੇਖੋ ਕੀ ਕਰੀ ਜਾਂਦੇ ਆ, ਦੇਖੋ ਜੀ। ਤੇ ਆਹ ਮੇਰਾ ਰੋਮੀ ਹੈ ਜੀ, ਇਹ ਬਹੁਤ ਸ਼ਰਾਰਤੀ ਹੈ ਤੇ ਬਹੁਤ ਚ- ਚਲਾਕ ਹੈ ਜੀ। ਤੇ ਆਹ ਦੇਖੋ ਘਰ ਦੇ ਕੀ ਕਰਦੇ। ਤੋਂ ਹੋਲੀ ਦੇ ਤਿਉਹਾਰ ਦਾ ਬੜਾ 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 ਮਜ਼ਾ ਆਉਂਦਾ ਜੇ ਰੰਗ ਬੜੇ ਤਰੀਕੇ ਨਾਲ ਲਾਇਆ ਜਾਵੇ। ਆ ਕਈ ਦਾ ਸਿਰ ਚਾਂਡੇ, ਬੱਲੇ ਬੱਲੇ ਬੱਲੇ, ਆਹ ਕਮਾਲ ਹੋ ਗਈ ਆ। ਦੇਖੋ ਕੀ ਡਰਾਮਾ ਹੋ ਰਿਹਾ ਸਾਰਾ ਹੈ। ਮੈਨੂੰ ਪਤਾ ਨਹੀਂ ਕੀ ਹੋਇਆ ਪਿਆ ਸੀ। ਆਹ ਦੇਖੋ ਜੀ, ਕਿਉਂ ਪਾਉਣੀ ਹੈ ਮੈਂ ਦੇ ਕਰਦਾ। ਆਹ ਦੇਖੋ ਜੀ ਰੋਮੀ, ਉਹ ਕੁਛ ਨਹੀਂ ਭਰਾਵਾ ਤੇਰੇ ਕਿਤੇ ਕੀ ਹੋ ਗਿਆ ਤੈਨੂੰ? ਤੋ ਆਹ ਦੇਖੋ ਆਪਣਾ ਸਰਕਾਰੀ ਕਾਲਜ ਜੀ, ਤੇ ਛੁੱਟੀ ਅੱਜ ਹੋਲੀ ਦੀ ਹੈ ਤੇ ਐਨ ਸੁੰਨਮਸਾਨ ਪਈ ਹੋਈ। ਤੇ ਬਾਕੀ ਬੱਚੇ ਹੋਲੀ ਖੇਲਦੇ ਖੇਲਦੇ ਪਏ, ਤਾਂ ਉਹ ਮੈਂ ਤੁਹਾਨੂੰ ਦਿਖਾਉਂਦਾ ਜੀ। ਰੋਮੀ, ਚੱਪਲ ਦੇ ਦੇ ਪੁੱਤ, ਚੱਪਲ ਦੇ ਦੇ, ਚੱਪਲ ਦੇ ਦੇ ਯਾਰ। ਚਲੋ।
ਸਾਲੇ ਪੰਨਾ ਲਾਣਾ ਤੁਸੀਂ ਮੇਰਾ।
ਚਲੋ, ਹੋਲੀ ਵੀ ਲਾਓ ਆਪਣੇ, ਹੋਲੀ ਵੀ, ਹੋਲੀ ਪੂਰਾ ਇੰਜੋਏ ਕਰਦੇ ਨਿਆਣੇ ਜੀ ਆਪਣੀ ਹੋਲੀ ਦਾ ਜੀ। ਦੋਸਤੋ, ਇਹ ਸੀ ਸਾਡੀ ਛੋਟੀ ਜਿਹੀ ਵੀਡੀਓ ਹੋਲੀ ਦੇ ਤਿਉਹਾਰ ਤੇ। ਆਸ ਕਰਦਾ ਕਿ ਮੇਰੇ ਸਾਰੇ ਭੈਣ ਭਰਾਵਾਂ ਨੂੰ, ਯਾਰ ਦੋਸਤ ਨੂੰ, ਯਾਰਾਂ ਦੋਸਤਾਂ ਨੂੰ ਔਰ ਮੇਰੇ you tube ਦੇ ਪਰਿਵਾਰ ਨੂੰ ਸਾਰੇ ਪਸੰਦ ਆਊਗੀ ਔਰ ਅੱਗੇ ਤੋਂ ਅੱਗੇ ਅਸੀਂ ਹੋਰ ਵਧੀਆ ਵੀਡੀਓ ਬਣਾਵਾਂਗੇ। ਬਸ ਤੁਹਾਡਾ ਸਹਿਯੋਗ ਚਾਹੀਦਾ ਪੂਰਾ। ਰੋਮੀ, ਇੱਕ ਮਿੰਟ ਪੁੱਤ, ਇੱਕ ਮਿੰਟ। ਬਸ ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ ਜੀ।